ਇੱਕ ਮਾੜਾ ਬੰਦਾ ਜਦੋਂ 25-30 ਗਜ ਦਾ ਮਕਾਨ ਬਣਾਉਂਦਾ ਹੁੰਦਾ ਨਾ ਗਲੀ 'ਚ, ਤੇ ਕਾਰਪੋਰੇਸ਼ਨ ਉਹਨੂੰ ਇਹੋ ਜਿਹਾ ਧੂੰਆਂ ਚਟਾਉਂਦੀ ਹੈ ਕਿ ਉਹ ਪਾਗਲ ਹੋ ਜਾਂਦਾ, ਮੈਂ ਬਿਲਡਿੰਗ ਬਣਾਵਾਂ ਕਿ ਨਾ ਬਣਾਵਾਂ। ਵਿਦ ਪ੍ਰੂਫ ਦੇ ਦੇਣਾ। ਉਹਨਾਂ ਦੇ ਐਮਐਲਏ ਇਲਾਕੇ 'ਚ ਕੰਮ ਹੋ ਰਿਹਾ, ਉਹਨਾਂ ਨੂੰ ਵਿਦ ਪ੍ਰੂਫ ਦੇ ਦੇਣਾ। ਇਹ ਚਾਰੇ ਹੋਟਲ ਉਹਨਾਂ ਦੇ ਇਲਾਕੇ ਦੇ ਨੇ, ਉਹਨਾਂ ਦੇ ਐਮਐਲਏ ਇਲਾਕਿਆਂ ਦੇ ਨੇ, ਉਹਨਾਂ ਦਾ ਫਰਜ਼ ਹੈ ਉਹਨਾਂ ਨੇ ਸੈਕਟਰੀ ਮੈਂ ਨਾ ਇਹ ਵਿਜੀਲੈਂਸ ਨੂੰ ਇਹਦੇ ਪ੍ਰੂਫ ਦੇਵਾਂਗੇ, ਕਿੱਥੋਂ ਇਹ ਪੈਸੇ ਲੈ ਰਹੇ ਆ, ਕਿਸ ਤਰ੍ਹਾਂ ਕੀ ਕਰ ਰਹੇ ਆ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਦੇਵਾਂਗੇ। ਪਰ ਮੈਟਰ ਇਹ ਹੈ ਕਿ ਇਹ ਬਿਲਡਿੰਗਾਂ ਕਿਉਂ ਨਹੀਂ ਰੁਕ ਰਹੀਆਂ?
ਇਹ ਕਹਿ ਲਓ ਤਰਨਤਾਰਨ ਰੋਡ ਦੀ ਵੀ ਕੰਪਲੇਂਟ ਜੇ।
ਪਿਛਲੇ ਕਿੰਨੇ ਮਹੀਨਿਆਂ ਤੋਂ ਚੱਲ
ਇਹ ਕਿੰਨੇ ਮਹੀਨਿਆਂ ਤੋਂ ਚੱਲ ਰਹੀ ਹੈ। ਔਰ ਨਾ ਬੜਾ ਵਧੀਆ ਕੰਮ ਹੈ। ਇਹ ਬਿਲਡਿੰਗ ਜਦੋਂ ਬਣਦੀ ਹੈ ਰਾਤ, ਕਹਿੰਦੇ ਨਾ ਦਿਨ ਦੁਗਣੀ ਤੇ ਰਾਤ ਚੌਗਣੀ ਉੱਨਤੀ, ਇਹ ਰਾਤ ਨੂੰ ਹੀ ਉੱਨਤੀ ਕਰਦੀ ਹੈ, ਦਿਨੇ ਨਹੀਂ ਕਰਦੀ।
ਚਾਹੇ ਹੋਟਲ ਹੋਵੇ।
ਲਿਖਿਆ ਪਿਆ, ਇਹ ਕਿਸ ਤਰ੍ਹਾਂ ਕਾਰਪੋਰੇਸ਼ਨ ਪਾਸ ਕਰ ਦਿੰਦੀ ਹੈ ਕਿ ਇਹ ਹੋਟਲ ਬਣਾਓ ਗਲੀਆਂ 'ਚ, ਗਲੀਆਂ 'ਚ ਘਰ ਘਰ ਹੋਟਲ ਬਣ ਗਏ ਆ। ਐਡੀਆਂ ਤਗੜੀਆਂ ਚਾਰ ਚਾਰ ਮੰਜ਼ਲਾ ਬਿਲਡਿੰਗਾਂ ਬਿਨਾਂ ਨਕਸ਼ੇ ਤੋਂ ਬਣਦੀਆਂ, ਇਹ ਕਿਸ ਤਰ੍ਹਾਂ ਐਮਟੀਪੀ ਦੀ ਮਰਜ਼ੀ ਤੋਂ ਬਿਨਾਂ ਬਣਦੀ ਹੈ?
ਤਰਸ ਹੋ ਕੇ ਸਾਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਪੰਜਾਬ ਦਾ ਤੇ ਪਤਾ ਨਹੀਂ, ਲੇਕਿਨ ਅੰਮ੍ਰਿਤਸਰ ਦਾ ਰੱਬ ਹੀ ਰਾਖਾ ਹੈ।
ਪੰਜਾਬ ਸਰਕਾਰ ਜਿਹੜੇ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਚੀਜ਼ਾਂ ਵੱਲ ਧਿਆਨ ਦਿਓ, ਖਾਲੀ ਆਪਾਂ ਨਸ਼ੇ ਵੱਲ ਨਾ ਚੱਲੀਏ, ਇਹ ਚੀਜ਼ਾਂ ਦੀ ਰੋਕਥਾਮ ਲਾਈਏ ਜਿੰਨਾ ਕਰਪਟ ਹੋ ਰਿਹਾ।
ਇਹ ਗੁਰੂ ਪੀਰਾਂ ਦੀ ਨਗਰੀ, ਜਿਸ ਨੂੰ ਕਿ ਲੁੱਟਣ ਘਸੁੱਟਣ ਵਾਸਤੇ ਸਰਕਾਰੀ ਅਮਲਾ ਹੀ ਬਹੁਤ ਹੈ, ਆਮ ਚੋਰਾਂ ਦੀ ਲੋੜ ਨਹੀਂ। ਇਹਨਾਂ ਚੋਰਾਂ ਦੀ ਲਿਸਟ ਜਾਰੀ ਕਰਦਿਆਂ ਹੋਇਆਂ ਸਭ ਤੋਂ ਪਹਿਲਾ ਨੰਬਰ ਕਾਰਪੋਰੇਸ਼ਨ ਦੇ ਅਫਸਰ ਆਉਂਦੇ ਨੇ। ਬਾਜ਼ਾਰ ਹੰਸਲੀ, ਜਿਹਦੇ ਵਿੱਚ ਹੋਟਲ ਦੀ ਨਿਰਮਾਣ ਕੀਤਾ ਗਿਆ, ਜਿਹੜਾ ਚੱਲ ਰਿਹਾ, ਔਰ ਜ਼ਮੀਨ ਦੀ ਖੁਦਾਈ ਕਰਕੇ ਉਹਦੀ ਬੇਸਮੈਂਟ ਬਣਾਈ ਗਈ। ਜਦੋਂ ਕੰਪਲੇਂਟ ਕਰਦੇ ਆ, ਥੋੜੇ ਦਿਨਾਂ ਬਾਅਦ ਕੋਈ ਨਾ ਕੋਈ ਬੰਦਾ ਵਿਚੋਲੀਆ ਡਿਪਾਰਟਮੈਂਟ ਦਾ ਹੀ ਆ ਜਾਂਦਾ ਹੈ ਵੀ ਚਲੋ ਛੱਡੋ ਜੀ, ਕੋਈ ਗੱਲ ਨਹੀਂ, ਕਰ ਲਾਂਗੇ, ਦੇਖਦੇ ਆ, ਦੱਸਦੇ ਆ। ਲੇਕਿਨ ਆਮ ਆਦਮੀ ਨੂੰ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਮਿਲਣਾ ਹੈ।
ਸੁਣਵਾਈ ਇਸ ਲਈ ਨਹੀਂ ਹੋ ਰਹੀ ਕਿ ਕਾਰਪੋਰੇਸ਼ਨ ਸੁੱਤਾ, ਜਿਹੜੇ ਉਹਦੇ ਦੇ ਅਫਸਰ ਹੈ, ਉੱਪਰਲੇ ਅਫਸਰ ਕਹਿੰਦੇ ਜੀ ਥੱਲੇ ਕਹਿ ਦਿੱਤਾ, ਥੱਲੇ ਲਿਆ ਕੇ ਸੈਟਿੰਗ ਕਰ ਜਾਂਦੇ ਆ, ਉੱਪਰਲਿਆਂ ਦੀ ਮਰਜ਼ੀ ਬਿਨਾਂ ਥੱਲੇ ਵਾਲੇ ਕਿਸ ਤਰ੍ਹਾਂ ਸੈਟਿੰਗ ਕਰ ਜਾਂਦੇ? ਇਹਨਾਂ ਨੂੰ ਸੀਲ ਕੀਤਾ ਜਾਣਾ ਚਾਹੀਦਾ ਜਿਹੜੀਆਂ ਬਿਲਡਿੰਗਾਂ।
ਕਾਰਪੋਰੇਸ਼ਨ ਦੇ ਕਮਿਸ਼ਨਰ।
ਮੈਂ ਕੌਸ਼ਲ ਕੁਮਾਰ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਪੰਜਾਬ ਪ੍ਰਧਾਨ ਹਾਂ। ਇਹ ਇੱਕ ਹੰਸਲੀ ਬਾਜ਼ਾਰ ਦੇ ਵਿੱਚ ਹੋਟਲ ਬਣਦਾ ਹੈ ਪੰਜ ਮੰਜ਼ਲਾਂ, ਜਿਹਦਾ ਨਕਸ਼ਾ ਕੋਈ ਪਾਸ ਨਹੀਂ। ਇਹਦੀ ਕੰਪਲੇਂਟ ਹੈ ਨੰਬਰ ਜੇ 20250465221। ਇਹਦੇ ਤੇ ਕੋਈ ਰੋਕਥਾਮ ਨਹੀਂ ਲੱਗ ਰਹੀ। ਜੇ ਰੋਕਥਾਮ ਹੁੰਦੀ ਹੈ ਤੇ ਸ਼ਾਮ ਨੂੰ ਕੰਮ ਚਾਲੂ ਹੋ ਜਾਂਦਾ। ਇੱਕ ਬਿਲਡਿੰਗ ਹੈ ਵੈ ਬਾਜ਼ਾਰ ਸਭ ਤੋਂ ਹੈ ਕੱਲੂ ਖਾੜਾ, ਤਿੰਨ ਮੰਜ਼ਲਾ ਬਿਲਡਿੰਗ ਬਣੀ ਹੈ, ਨਕਸ਼ਾ ਇਹਦਾ ਪਾਸ ਨਹੀਂ। ਜੇ ਇਹਦਾ ਨਕਸ਼ਾ ਪਾਸ ਹੈ, ਕਾਰਪੋਰੇਸ਼ਨ ਦੇ ਦੇਵੇ ਨਕਸ਼ਾ ਪਾਸ ਹੈ, ਕੋਈ ਇਹਦਾ ਨਕਸ਼ਾ ਪਾਸ ਨਹੀਂਗਾ। ਇਹ ਮੈਡਮ ਨੂੰ ਕਿਹਾ ਗਿਆ, ਮੈਡਮ ਕਹਿੰਦੀ ਜੀ, ਪਹਿਲੇ ਕਹਿੰਦੀ ਜੀ ਮੇਰੀ ਉਹਨਾਂ ਨਾਲ ਗੱਲ ਹੋ ਗਈ, ਕੰਮ ਚੱਲਦਾ ਰਿਹਾ। ਫਿਰ ਅਸੀਂ ਜਾ ਕੇ ਐਮਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੰਮ ਬੰਦ ਕਰਾਤਾ। ਹੁਣ ਇਸ ਬਿਲਡਿੰਗ ਦਾ ਰਾਤ ਕੰਮ ਚੱਲਦਾ, ਇਹਦਾ ਕੰਪਲੇਂਟ ਨੰਬਰ ਹੈ ਜੀ ਅੱਜ 15 ਦਿਨ, 20 ਦਿਨ ਹੋ ਗਏ ਇਹਨੂੰ ਕੰਪਲੇਂਟ ਨੂੰ ਪਿਆ, ਉਹ ਕੰਮ ਰਾਤ ਨੂੰ ਚੱਲਦਾ।
ਕੀ ਕਾਰਨ ਹੈ ਕੰਪਲੇਂਟ ਤੋਂ ਬਾਅਦ ਨਹੀਂ ਇਹ ਤੁਹਾਡੀ ਸੁਣਵਾਈ ਹੁੰਦੀ?
ਦੇਖੋ, ਸੁਣਾਈ ਐਸ ਲਈ ਨਹੀਂ ਹੋ ਰਹੀ ਕਿ ਕਾਰਪੋਰੇਸ਼ਨ ਸੁੱਤਾ। ਜਿਹੜੇ ਉਹਨਾਂ ਦੇ ਅਫਸਰ ਹੈ, ਉੱਪਰਲੇ ਅਫਸਰ ਕਹਿੰਦੇ ਜੀ ਥੱਲੇ ਕਹਿ ਤਾ, ਥੱਲੇ ਲਿਆ ਕੇ ਸੈਟਿੰਗ ਕਰ ਜਾਂਦੇ ਆ। ਉੱਪਰਲਿਆਂ ਦੀ ਮਰਜ਼ੀ ਬਿਨਾਂ ਥੱਲੇ ਵਾਲੇ ਕਿਸ ਤਰ੍ਹਾਂ ਸੈਟਿੰਗ ਕਰ ਜਾਂਦੇ? ਇੱਕ ਮਾੜਾ ਬੰਦਾ ਜਦੋਂ 25-30 ਗਜ ਦਾ ਮਕਾਨ ਬਣਾਉਂਦਾ ਹੁੰਦਾ ਨਾ ਗਲੀ 'ਚ, ਤੇ ਕਾਰਪੋਰੇਸ਼ਨ ਉਹਨੂੰ ਇਹੋ ਜਿਹਾ ਧੂੰਆਂ ਚਟਾਉਂਦੀ ਹੈ ਕਿ ਉਹ ਪਾਗਲ ਹੋ ਜਾਂਦਾ, ਮੈਂ ਬਿਲਡਿੰਗ ਬਣਾਵਾਂ ਕਿ ਨਾ ਬਣਾਵਾਂ। ਉਹ ਪਹਿਲੇ ਵਿਜੀਲੈਂਸ ਐਕਟਿਵ ਹੈ ਨਾ, ਇਹ ਵਿਜੀਲੈਂਸ ਨੂੰ ਇਹਦੇ ਪ੍ਰੂਫ ਦਵਾਂਗੇ, ਕਿੱਥੋਂ ਇਹ ਪੈਸੇ ਲੈ ਰਹੇ ਆ, ਕਿਸ ਤਰ੍ਹਾਂ ਕੀ ਕਰ ਰਹੇ ਆ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਦਵਾਂਗੇ।
ਪਰ ਵਿਜੀਲੈਂਸ ਤੇ ਬੜੀ ਐਕਟਿਵ ਅੱਜਕੱਲ੍ਹ ਹੋਈ ਹੋਈ ਵਿਜੀਲੈਂਸ।
ਪਰ ਮੈਟਰ ਇਹ ਹੈ ਕਿ ਇਹ ਬਿਲਡਿੰਗਾਂ ਕਿਉਂ ਨਹੀਂ ਰੁਕ ਰਹੀਆਂ? ਇਹਨਾਂ ਨੂੰ ਸੀਲ ਕੀਤਾ ਜਾਣਾ ਚਾਹੀਦਾ ਜਿਹੜੀਆਂ ਬਿਲਡਿੰਗਾਂ।
ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮਿਲੇ ਤੁਸੀਂ ਉਹਨਾਂ ਨੂੰ ਦੱਸਿਆ ਵਾ?
ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਤੱਕ ਅਜੇ ਆਪਾਂ ਨਹੀਂ ਗਏ, ਉਹਨਾਂ ਤੱਕ ਰਿਪੋਰਟ ਸਾਰੀ ਹੈ। ਜਿਹੜੀਆਂ ਕੰਪਲੇਂਟਾਂ ਜਾਂਦੀਆਂ ਕਮਿਸ਼ਨਰ ਸਾਹਿਬ ਕੋਲ ਪਹਿਲੇ ਜਾਂਦੀਆਂ।
ਤੁਹਾਡਾ ਕਹਿਣਾ
ਸੀਲ ਹੋਣਾ ਕਾਰਵਾਈ ਨਹੀਂ, ਬਿਲਕੁਲ ਕਾਰੋਬਾਰ ਇਹਨਾਂ ਦਾ ਬੰਦ ਹੋਣਾ ਚਾਹੀਦਾ। ਹਰਿਮੰਦਰ ਸਾਹਿਬ ਦੇ ਕੋਲ ਬੈਨ ਹੈ, ਹੋਟਲ ਪਾਸ ਕੋਈ ਨਹੀਂਗਾ। ਕੱਲੂ ਖਾੜਾ ਰਿਹਾਇਸ਼ੀ ਏਰੀਆ, ਉੱਥੇ ਹੋਟਲ ਬਿਲਕੁਲ ਨਹੀਂ ਚਾਹੀਦਾ। ਇੱਕ ਇਹ ਨਾਲ ਗਲੀ ਹੈ, ਇੱਥੇ ਹੋਟਲ ਬਣ ਗਿਆ, ਸਭ ਕੁਝ ਚੱਲ ਰਿਹਾ ਉਹਦੇ 'ਚ, ਉਹ ਮਹੱਲਾ ਪਰੇਸ਼ਾਨ ਹੈ। ਉਹਦਾ ਕੱਲ ਪਰਸੋਂ ਤੁਹਾਨੂੰ ਮੈਂ ਕੰਪਲੇਂਟ ਨੰਬਰ ਵੀ ਦੇ ਦਾਂਗਾ, ਭਾਈ ਆਇਆ ਨਹੀਂ ਮੈਨੂੰ ਮੈਸੇਜ, ਮਹੱਲੇ ਦਾ ਮੇਜਰਨਾਮਾ ਵੀ ਉਹਦੇ 'ਚ ਲਿਖਿਆ ਪਿਆ। ਇਹ ਕਿਸ ਤਰ੍ਹਾਂ ਕਾਰਪੋਰੇਸ਼ਨ ਪਾਸ ਕਰ ਦਿੰਦੀ ਹੈ ਕਿ ਇਹ ਹੋਟਲ ਬਣਾਓ ਗਲੀਆਂ 'ਚ, ਗਲੀਆਂ 'ਚ ਘਰ ਘਰ ਹੋਟਲ ਬਣ ਗਏ ਆ। ਐਡੀਆਂ ਤਗੜੀਆਂ ਚਾਰ ਚਾਰ ਮੰਜ਼ਿਲਾ ਬਿਲਡਿੰਗਾਂ ਬਿਨਾਂ ਨਕਸ਼ੇ ਤੋਂ ਬਣਦੀਆਂ, ਇਹ ਕਿਸ ਤਰ੍ਹਾਂ ਐਮਟੀਪੀ ਦੀ ਮਰਜ਼ੀ ਤੋਂ ਬਿਨਾਂ ਬਣਦੀ ਹੈ? ਐਮਟੀਪੀ ਸਾਹਿਬ ਕਹਿੰਦੇ ਮੈਨੂੰ ਤੇ ਪਤਾ ਨਹੀਂ, ਮੈਂ ਤਾਂ ਰੋਕਿਆ ਸੀ, ਕਿਸ ਤਰ੍ਹਾਂ ਬਣ ਗਈ। ਪਰ ਗੱਲ ਹੈ ਕਿ ਜਿਹੜੇ ਥੱਲੇ ਵਾਲੇ ਅਫਸਰ ਹੈ, ਮੈਂ ਪੰਜਾਬ ਸਰਕਾਰ ਜਿਹੜੇ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਚੀਜ਼ਾਂ ਵੱਲ ਧਿਆਨ ਦਿਓ, ਖਾਲੀ ਆਪਾਂ ਨਸ਼ੇ ਵੱਲ ਨਾ ਚੱਲੀਏ, ਇਹ ਚੀਜ਼ਾਂ ਦੀ ਰੋਕਥਾਮ ਲਾਈਏ ਜਿੰਨਾ ਕਰਪਟ ਹੋ ਰਿਹਾ।
ਧਾਰੀਵਾਲ ਸਾਹਿਬ ਕੁਝ ਕੈਬਨਿਟ ਮੰਤਰੀ ਹੈਗੇ, ਉਹ ਕਹਿੰਦੇ ਕੋਈ ਨਜਾਇਜ਼ ਉਸਾਰੀ ਹੋਏਗੀ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਕੀਤੀ ਜਾਏ।
ਧਾਰੀਵਾਲ ਸਾਹਿਬ ਨੂੰ ਵਿਦ ਪ੍ਰੂਫ ਦੇ ਦੇਣਾ, ਉਹਨਾਂ ਦੇ ਐਮਐਲਏ ਇਲਾਕੇ 'ਚ ਕੰਮ ਹੋ ਰਿਹਾ, ਉਹਨਾਂ ਨੂੰ ਵਿਦ ਪ੍ਰੂਫ ਦੇ ਦੇਣਾ। ਇਹ ਚਾਰੇ ਹੋਟਲ ਉਹਨਾਂ ਦੇ ਇਲਾਕੇ ਦੇ ਨੇ, ਉਹਨਾਂ ਦੇ ਐਮਐਲਏ ਇਲਾਕਿਆਂ ਦੇ ਨੇ, ਉਹਨਾਂ ਦਾ ਫਰਜ਼ ਹੈ ਇਹਨਾਂ ਨੂੰ ਰੋਕਣਾ, ਸਾਡਾ ਥੋੜ੍ਹੀ ਫਰਜ਼ ਹੈ।
ਹੁਣ ਤੁਸੀਂ ਕੀ ਮੰਗ
ਮੰਗ ਇਹੀ ਕਰਦੇ ਆ, ਜਿਹੜੀਆਂ ਬਿਲਡਿੰਗਾਂ ਇਹਨਾਂ ਨੂੰ ਸੀਲ ਕਰਕੇ ਇਹਨਾਂ ਦਾ ਬਿਲਕੁਲ ਕਾਰੋਬਾਰ ਰਾਤ ਦਾ ਵੀ ਜਿਹੜਾ ਬੰਦ ਕਰਾਇਆ ਜੇ, ਇਹ ਬੇਨਤੀ ਕਰਦੇ। ਨਹੀਂ ਤੇ ਕਾਰਪੋਰੇਸ਼ਨ ਦੇ ਅੱਗੇ ਅਸੀਂ ਸ਼ਿਵ ਸੈਨਾ ਹਿੰਦੂ ਟਕਸਾਲੀ ਸਾਰੇ ਸਮਾਜ ਨੂੰ ਲੈ ਕੇ, ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਹਾਂ, ਮੇਰੇ ਕੋਲ ਘੱਟੋ ਘੱਟ ਇਹ ਬਿਲਡਿੰਗਾਂ ਦੇ ਬਾਰੇ 10 ਬੰਦਿਆਂ ਦੀ ਕੰਪਲੇਂਟਾਂ ਹੈ ਕਿ ਇਹ ਹੋਟਲ ਨਹੀਂ ਬਣਨੇ ਚਾਹੀਦੇ, ਇਹ ਹੋਟਲ ਬਣਨਾ ਸਾਡੇ ਬੱਚਿਆਂ ਦਾ ਨੁਕਸਾਨ ਹੋਏਗਾ, ਇੱਥੇ ਗਲਤ ਕਾਰੋਬਾਰ ਹੁੰਦੇ ਹੋਟਲਾਂ 'ਚ, ਇਹ ਬੰਦ ਹੋਣੇ ਚਾਹੀਦੇ। ਉਹ ਸਾਰਿਆਂ ਨੂੰ ਨਾਲ ਲੈ ਕੇ ਹੀ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ ਜੇ ਇਹ ਬਿਲਡਿੰਗਾਂ 2-4 ਦਿਨਾਂ ਦੇ ਵਿੱਚ ਇਹਨਾਂ ਨੂੰ ਸੀਲ ਨਾ ਲਾਈ।
ਜੈ ਸ਼੍ਰੀ ਰਾਮ। ਮੈਂ ਸੁਨੀਲ ਅਰੋੜਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਮੇਰੇ ਨਾਲ ਕੌਸ਼ਲ ਸ਼ਰਮਾ ਜੀ, ਹੈਪੀ ਜੀ, ਸੁਮਿਤ ਜੀ ਔਰ ਵਿਵੇਕ ਜੀ। ਅੱਜ ਬੜੇ ਤਰਸ ਹੋ ਕੇ ਸਾਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਪੰਜਾਬ ਦਾ ਤੇ ਪਤਾ ਨਹੀਂ, ਲੇਕਿਨ ਅੰਮ੍ਰਿਤਸਰ ਦਾ ਰੱਬ ਹੀ ਰਾਖਾ ਹੈ। ਇਹ ਗੁਰੂ ਪੀਰਾਂ ਦੀ ਨਗਰੀ, ਜਿਸ ਨੂੰ ਕਿ ਲੁੱਟਣ ਘਸੁੱਟਣ ਵਾਸਤੇ ਸਰਕਾਰੀ ਅਮਲਾ ਹੀ ਬਹੁਤ ਹੈ, ਆਮ ਚੋਰਾਂ ਦੀ ਲੋੜ ਨਹੀਂ। ਇਹਨਾਂ ਚੋਰਾਂ ਦੀ ਲਿਸਟ ਜਾਰੀ ਕਰਦਿਆਂ ਹੋਇਆਂ ਸਭ ਤੋਂ ਪਹਿਲਾ ਨੰਬਰ ਕਾਰਪੋਰੇਸ਼ਨ ਦੇ ਅਫਸਰ ਆਉਂਦੇ ਨੇ। ਬਾਜ਼ਾਰ ਹੰਸਲੀ, ਜਿਹਦੇ ਵਿੱਚ ਹੋਟਲ ਦੀ ਨਿਰਮਾਣ ਕੀਤਾ ਗਿਆ ਜਿਹੜਾ ਚੱਲ ਰਿਹਾ, ਔਰ ਜ਼ਮੀਨ ਦੀ ਖੁਦਾਈ ਕਰਕੇ ਉਹਦੀ ਬੇਸਮੈਂਟ ਬਣਾਈ ਗਈ। ਔਰ ਸਾਡੇ ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਕੌਸ਼ਲ ਜੀ, ਇਹਨਾਂ ਨੇ ਐਮਟੀਪੀ ਨੂੰ ਵੀ ਕੰਪਲੇਂਟ ਕੀਤੀ, ਸੰਬੰਧਿਤ ਏਟੀਪੀ ਨੂੰ ਵੀ ਤੇ ਇੰਸਪੈਕਟਰ ਨੂੰ ਵੀ। ਔਰ ਇੰਨਾ ਵਧੀਆ ਸਿਸਟਮ ਹੈ ਵੀ ਐਮਟੀਪੀ ਕਹਿੰਦਾ ਜੀ ਮੈਂ ਤੇ ਥੱਲੇ ਕਵਾਂਗਾ, ਥੱਲੇ ਵਾਲਾ ਕਹਿੰਦਾ ਜੀ ਮੈਨੂੰ ਉੱਪਰੋਂ ਆਂਦਾ ਸੁਨੇਹਾ ਤੇ ਮੈਂ ਕੀ ਕਰਾਂ। ਦੂਜੇ ਪਾਸੇ ਆ ਜਾਈਏ, ਇਹ ਇੱਕ ਹੋਟਲ ਬਣ ਗਿਆ ਜਿਹਦੀ ਕੰਪਲੇਂਟ ਸਾਡੇ ਸੁਮਿਤ ਜੀ ਨੇ ਕੀਤੀ, ਲੇਕਿਨ ਪ੍ਰਸ਼ਾਸਨ ਇੱਕ ਇਹੋ ਜਿਹੀ ਕੁੰਭਕਰਨੀ ਨੀਂਦ ਸੁੱਤਾ ਹੈ। ਔਰ ਬੜੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਗੁਰੂ ਪੀਰਾਂ ਦੀ ਧਰਤੀ, ਜਿਹੜਾ ਕਿ ਵਰਲਡ ਫੇਮਸ ਇੱਕ ਅਦਾਰਾ ਜਿਹੜਾ ਹੈ, ਉਹ ਸਾਡਾ ਹੈ ਅੰਮ੍ਰਿਤਸਰ ਕਹਾਉਂਦਾ। ਔਰ ਐਮਟੀਪੀ ਇਹੋ ਜਿਹਾ ਨਖਿੱਧ ਆਦਮੀ ਹੈ ਜਿਹਦੀ ਰੋਜ਼ ਕੋਈ ਨਾ ਕੋਈ ਬੰਦਾ ਕੰਪਲੇਂਟ ਕਰਦਾ ਹੈ ਵੀ ਇਹ ਪੈਸੇ ਲੈ ਕੇ, ਇਹਦਾ ਸਟਾਫ ਪੈਸੇ ਲੈ ਕੇ ਸ਼ਹਿਰ ਦੇ ਵਿੱਚ ਇਲੀਗਲ ਕੰਸਟਰਕਸ਼ਨ ਪੂਰੇ ਜ਼ੋਰਾਂ ਨਾਲ ਕਰਵਾ ਰਿਹਾ। ਜਦੋਂ ਕੰਪਲੇਂਟ ਕਰਦੇ ਆ, ਥੋੜੇ ਦਿਨਾਂ ਬਾਅਦ ਕੋਈ ਨਾ ਕੋਈ ਬੰਦਾ ਵਿਚੋਲੀਆ ਡਿਪਾਰਟਮੈਂਟ ਦਾ ਹੀ ਆ ਜਾਂਦਾ ਹੈ ਵੀ ਚਲੋ ਛੱਡੋ ਜੀ, ਕੋਈ ਗੱਲ ਨਹੀਂ, ਕਰ ਲਾਂਗੇ, ਦੇਖਦੇ ਆ, ਦੱਸਦੇ ਆ। ਲੇਕਿਨ ਆਮ ਆਦਮੀ ਨੂੰ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਮਿਲਣਾ ਹੈ। ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਸੋਸ਼ਲ ਮੀਡੀਆ ਨੂੰ ਜੇ ਚਲਾਉਂਦੇ ਹੋ ਤੇ ਦੇਖੋ ਵੀ ਐਮਟੀਪੀ ਦੇ ਖਿਲਾਫ ਕਿੰਨੇ ਬੰਦੇ ਰੋਸ ਕਰ ਰਹੇ ਨੇ। ਸਾਡਾ ਸਟੇਟ ਅਫਸਰ ਧਰਮਿੰਦਰ ਬਿਲਕੁਲ ਪਾਕ ਸਾਫ ਆਦਮੀ, ਜਿਹੜਾ ਪੈਸੇ ਲੈ ਕੇ ਤੁਹਾਡਾ ਕੋਈ ਵੀ ਇਲੀਗਲ ਕੰਮ ਕਰਾ ਦੇਗਾ। ਬੜੇ ਖੁੱਲ੍ਹੇਆਮ ਕਹਿ ਰਹੇ ਆ, ਤੁਸੀਂ ਪਿੱਟ ਕੇ ਮਰ ਜਾਓ ਸ਼ਿਕਾਇਤ ਕਰਕੇ, ਇਹ ਬੰਦਾ ਫੋਨ ਨਹੀਂ ਚੁੱਕਦਾ।
ਤੁਸੀਂ ਇਹ ਕਹਿ ਰਹੇ ਹੋ ਕਿ
ਜੀ ਸਬੂਤ ਜੇ ਹੋਏਗਾ ਤੇ ਹੁਣ ਵਿਜੀਲੈਂਸ ਨੂੰ ਦਿਆਂਗੇ, ਵਿਜੀਲੈਂਸ ਜਾਗ ਗਈ ਹੈ। ਪਹਿਲੀ ਗੱਲ ਤੇ ਅਫਸਰ ਸੁੱਤੇ ਨੇ। ਅਸੀਂ ਕਹਿ ਰਹੇ ਹਾਂ ਵੀ ਪਹਿਲੇ ਇਹ ਬਿਲਡਿੰਗ ਇਲੀਗਲ ਹੈਗੀ ਹੈ, ਸਾਨੂੰ ਜਵਾਬ ਦੇ ਦੇਣ ਜੀ ਇਹ ਇਲੀਗਲ ਨਹੀਂ ਹੈਗੀ, ਇਹਦਾ ਨਕਸ਼ਾ ਪਾਸ ਹੈ, ਠੀਕ ਹੈ ਨਾ? ਜੇ ਪੈਸੇ ਨਹੀਂ ਲੱਤੇ ਤੇ ਇਹੋ ਜਿਹਾ ਕਿਹੜਾ ਪ੍ਰੈਸ਼ਰ ਹੈਗਾ ਅਫਸਰਾਂ ਦੇ ਵੀ ਇਹੋ ਜਿਹੀ ਇਲੀਗਲ ਬਿਲਡਿੰਗਾਂ ਬਣਾ ਰਹੇ ਨੇ?
ਕਿੰਨਾ ਸਮਾਂ ਹੋ ਗਿਆ ਸਰ ਕੰਪਲੇਂਟ ਦਿੱਤੀ ਨੂੰ, ਜਿਹੜੀ ਤੁਹਾਡੀ ਕਾਰਵਾਈ ਨਹੀਂ ਹੁੰਦੀ ਸਰ?
20 25
ਇਹ ਕਾਰਨ ਜੀ ਇੱਕ ਮਹੀਨੇ ਤੋਂ ਵੱਧ ਹੋ ਗਿਆ। ਤੇ ਜੇ ਕੋਈ ਗਰੀਬ ਆਦਮੀ ਮਾੜੀ ਜਿਹੀ ਰੇਹੜੀ ਥੜੇ ਤੋਂ ਅੱਗੇ ਕਰ ਲਵੇ ਨਾ, ਤੇ ਨਾਲ ਹੀ ਕਾਰਪੋਰੇਸ਼ਨ ਆ ਜਾਂਦੀ ਚੁੱਕਣ ਵਾਸਤੇ। ਸਾਡਾ ਇਹ ਕਹਿਣਾ ਵਿਭਾਗ ਵੀ ਇਹ ਪੈਸੇ ਲੈ ਕੇ ਹੋ ਰਿਹਾ। ਜੇ ਨਹੀਂ ਪੈਸੇ ਲੈ ਕੇ ਹੋ ਰਿਹਾ, ਫਿਰ ਇਹ ਕੰਮ ਕਿਉਂ ਜਾਰੀ ਨੇ? ਜੇ ਥਾਣੇ ਦੇ ਬਾਹਰ ਕੋਈ ਬੰਦਾ ਨਸ਼ਾ ਵੇਚ ਰਿਹਾ ਤੇ ਐਸਐਚਓ ਇੰਨੀ ਗੱਲ ਕਹਿ ਦੇਵੇ ਵੀ ਮੈਨੂੰ ਤਾਂ ਕੰਪਲੇਨ ਨਹੀਂ ਆਈ ਜੀ, ਮੈਂ ਕੀ ਕਰ ਸਕਦਾ, ਫਿਰ ਤੇ ਇਹੀ ਗੱਲ ਹੈ ਨਾ।
ਭਗਵੰਤ ਮਾਨ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ, ਹੁਣ ਬੰਦੇ ਫੜੇ ਜਾਣ ਲੱਗ ਗਏ ਫਟੋਫਟ। ਕਿਉਂ? ਪਹਿਲੇ ਉਹ ਬੰਦੇ ਬਾਹਰੋਂ ਆਏ ਨੇ, ਇੰਪੋਰਟ ਕੀਤੇ ਗਏ ਨੇ ਹੁਣ। ਇਹਦਾ ਮਤਲਬ ਵੀ ਪੁਲਿਸ ਦੀ ਮਿਲੀ ਭਗਤੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਆ ਹੁਣ, ਜਿਹੜੀ ਕਿ ਡਰ ਦੇ ਮਾਰਿਆਂ ਹੁਣ ਕੰਮ ਕਰਨ ਲੱਗੀ ਆ। ਤੇ ਜੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਇੱਧਰ ਕੁੰਭਕਰਨ ਦੀ ਨੀਂਦ ਤੋਂ ਨਾ ਜਾਗੇ, ਤੇ ਬਹੁਤ ਜਲਦ ਸ਼ਿਵ ਸੈਨਾ ਹਿੰਦੂ ਟਕਸਾਲੀ ਜਿਹੜੀ ਹੈ, ਕਮਿਸ਼ਨਰ ਕਾਰਪੋਰੇਸ਼ਨ ਦਾ ਔਰ ਐਮਟੀਪੀ ਦਾ ਘਿਰਾਵ ਕਰੇਗੀ।